ਅੱਜ ਸ਼੍ਰੋਮਣੀ ਅਕਾਲੀ ਦਲ ਤੇ ਸਾਰੀ ਲੀਡਰਸ਼ਿਪ ਇੱਕ ਝੰਡੇ ਥੱਲੇ ਇਕੱਠੇ ਹੈ ਤੇ ਮੈਨੂੰ ਲੱਗਦਾ ਕੱਲੀ ਪਾਰਟੀ ਹੈ ਪੰਜਾਬ 'ਚ ਜਿਹੜੀ ਯੂਨਾਈਟਿਡ ਹੈ ਤੇ ਇਕੱਠੇ ਹੋ ਕੇ ਐਜ਼ ਅ ਫੈਮਿਲੀ ਆ ਜਿਹੜੇ ਦੇਸ਼ ਦੇ ਦਿੱਲੀੋਂ ਆਈਆਂ ਪਾਰਟੀਆਂ ਦੇ ਖਿਲਾਫ ਅਸੀਂ ਲੜਾਈ ਲੱਣ ਵਾਸਤੇ ਪੂਰੇ ਖਨਪੂਰੀ ਅਸੀਂ ਸੰਗਤ ਹੋ ਗਏ ਆ ਜੋ ਹਾਲਾਤ ਤੁਸੀਂ ਦੇਖੇ ਆ ਅੱਜ ਪੰਜਾਬ ਦੇ ਅੱਜ ਐ ਨਹੀਂ ਲੱਗਦਾ ਕੋਈ ਸਰਕਾਰ ਹੈ ਆਪਾਂ ਨੂੰ ਇਹ ਜਾ ਨਲਾਇਕ ਮੁੱਖ ਮੰਤਰੀ ਮਿਲਿਆ ਤੇ ਮੈਂ ਕੱਲ ਸੁਣ ਰਿਹਾ ਸੀ ਬਿਆਨ ਕੇਜਰੀਵਾਲ ਦਾ ਦੇਖੋ ਕਿੰਨਾ ਹੁਸ਼ਿਆਰ ਕੇਜਰੀਵਾਲ ਹੈ ਪਹਿਲੇ ਇਲੈਕਸ਼ਨ ਵਿੱਚ ਜਦੋਂ ਨੇ ਦੇਖਿਆ ਮਾਹੌਲ ਆਮ ਆਦਮੀ ਪਾਰਟੀ ਦਾ ਹੈ ਉਹਨੇ ਕਹਿਤਾ ਇੱਕ ਮੌਕਾ ਦਿਓ ਕੇਜਰੀਵਾਲ ਨੂੰ ਉਹ ਕ੍ਰੈਡਿਟ ਆਪ ਲੈ ਗਿਆ ਹੁਣ ਉਹਨੂੰ ਪਤਾ ਲੱਗ ਗਿਆ ਕਿ ਇਹਨਾਂ ਦੇ ਨਲਾਇਕ ਸਰਕਾਰ ਨੇ ਮੁੱਖ ਮੰਤਰੀ ਨੇ ਇੰਨਾ ਬੁਰਾ ਹਾਲ ਕਰ ਦਿੱਤਾ ਤੇ ਹੁਣ ਸਾਰਾ ਕਹਿਤਾ ਕਿ ਹੁਣ ਅਗਲੀ ਕੈਂਪੇਨ ਸਾਰੀ ਭਗਵੰਤ ਮਾਨ ਦੇ ਸਿਰ ਤੇ ਹੋਗੀ ਭਗਵੰਤ ਮਾਨ ਨੂੰ ਭੇਜੋ ਦੇਖੋ ਕਿੰਨਾ ਫਰਕ ਆਈਸ਼ੋ ਕਰਦਾ ਕਿ ਉਹਨਾਂ ਨੇ ਆਪਣੀ ਆਪ ਹੀ ਅਸੈਸਮੈਂਟ ਲੈ ਲਈ ਕਿ ਇਹਨਾਂ ਦੀ ਜ਼ਮਾਨ ਜ਼ਬਤ ਹੋਣੀ ਹੈ ਤੇ ਤੁਸੀਂ ਦੇਖ ਲਓਗੇ ਚੌਥੇ ਨੰਬਰ ਤੇ ਇੱਕ ਆਮ ਆਦਮੀ ਪਾਰਟੀ ਆਊਗੀ ਜਿਹੇ ਜਿਹੇ ਹਾਲਾਤ ਬਣੀਆਂ ਪੰਜਾਬ 'ਚ ਆਮ ਆਦਮੀ ਪਾਰਟੀ ਨੇ ਅੱਜ ਹਰ ਹਿੰਦ ਦੇ ਨੇਤਾ ਦੇ ਨਾਮ ਪਹਿਲਾਂ ਗੱਲ ਕਰ ਲੈਂਦੇ ਪੰਜ ਕੈਬਨਟ ਮੰਤਰੀ ਵੀ ਨਹੀਂ ਕਿਉਂਕਿ ਉਹਨਾਂ ਕੋਲੇ ਆਮ ਆਦਮੀ ਤਾਂ ਕੋਈ ਰਿਹਾ ਹੀ ਨਹੀਂ ਉਹ ਹਰ ਉਹਨਾਂ ਦੀ ਕੈਂਪੇਨ ਸੀ ਕਿ ਆਮ ਆਦਮੀ ਨੂੰ ਬਣਾਵਾਂਗੇ ਆਮ ਆਦਮੀ ਨੂੰ ਮੌਕਾ ਦੇਵਾਂਗੇ ਹੁਣ ਆਮ ਆਦਮੀ ਤੇ ਲੱਭੇ ਹੈ ਹੀ ਨਹੀਂ ਅਨਾਂ ਕੋਲੇ ਸਾਰੇ ਛੱਡ ਗਏ ਹੁਣ ਆਪਣੇ ਜਿਹੜੇ ਚਿਹਤੇ ਮੰਤਰੀ ਆ ਜਿਹੜੇ ਲੁੱਟੀ ਜਾਂਦੇ ਆ ਉਹਨਾਂ ਨੂੰ ਕਿਹਾ ਕਿ ਪੈਸੇ ਤੁਸੀਂ ਇਕੱਠੇ ਕਰ ਲਏ ਆ ਹੁਣ ਇਲੈਕਸ਼ਨ ਤੇ ਲਾਓ ਕਿਹੜਾ ਇੱਕ ਮੈਂ ਹੋਰ ਦੱਸਾਂ ਜਿਹੜੇ ਪਟਿਆਲੇ ਤੋਂ ਉਮੀਦਵਾਰ ਆ ਉਹਨ ਤਾਂ 3 ਸਾਲ ਦੀ ਸਜ਼ਾ ਹੋਈ ਪਈ ਆ ਡਾਕਟਰ ਜਿਹੜਾ ਹੈਗਾ ਬਲਮੀਰ ਸਿੰਘ 3 ਸਾਲ ਦੀ ਸਜ਼ਾ ਹੋਈ ਹੈ ਤੇ ਦੂਜੇ ਕਈਆਂ ਨੂੰ ਸਜ਼ਾ ਹੋਣ ਵਾਲੀ ਹੈ ਸੋ ਮੈਨੂੰ ਲੱਗਦਾ ਉਹਨਾਂ ਨੇ ਖੇਡਾ ਛੜਾਇਆ ਕਿ ਇਹਨਾਂ ਬੰਦਿਆਂ ਦਾ ਆਪ ਕਾਲੀ ਜਨਮ ਸੀਏ ਨੂੰ ਲੈ ਕੇ ਬਾਰ-ਬਾਰ ਪੁੱਛ ਰਹੇ ਕਿ ਆਹਨੂੰ ਕੋਈ ਸਿੱਖਣਾ ਰਹੇ ਕਿ ਉਹ ਨਹੀਂ ਬਹੁਤ ਜਿਆਦਾ ਦੇ ਪ੍ਰਚੀਤ ਹੈ ਦੇਖੋ ਆਹ ਲੋਕ ਆਪਕੇ ਬਾਸ ਵਿੱਚ ਰਹਿੰਦੇ ਆਈਸ ਆਜ ਸੇ ਆ ਦੇਖੋ ਐਨਟੀ ਸਿੱਖ ਇਹਦੀ ਕੇਜਰੀਵਾਲ ਤੇ ਐਨਟੀ ਮਿਨੋਰਟੀਜ਼ ਦੀ ਕਿਵੇਂ ਸੋਚ ਹੈ ਆਪਣੇ ਕੇਜਰੀਵਾਲ ਦੀ ਸ਼੍ਰੋਮਣੀ ਅਕਾਲੀ ਦਲ ਸ਼ੁਰੂ ਤੋਂ ਕਹਿ ਰਿਆ ਸੀ ਜਿਹੜੇ ਆਪਣੇ ਬਹੁਤ ਭੈਣ ਭਰਾ ਸਿੱਖ ਭੈਣ ਭਰਾ ਜਿਹੜੇ ਪਾਕਿਸਤਾਨ ਸੀ ਅਫਗਾਨਿਸਤਾਨ ਸੀ ਉਹਨਾਂ ਨੂੰ ਉੱਥੇ ਬੜੀਆਂ ਪ੍ਰੋਬਲਮ ਆਈਆਂ ਤੁਸੀਂ ਦੇਖਿਆ ਹੋਣਾ ਗੁਰੂ ਘਰਾਂ ਦੇ ਉੱਤੇ ਬੰਬ ਵਿਸਪੋਰਟ ਹੋਏ ਕਈ ਉਦੋਂ ਛੱਡ ਗਏ ਤਕਰੀਬਨ 2 ਲੱਖ ਪਤਰ ਆਪਣੇ ਸਿੱਖ ਭੈਣ ਭਰਾ ਉੱਥੇ ਸੀ ਆਪਣੇ ਅਫਗਾਨਿਸਤਾਨ 'ਚ ਉਹ ਸਾਰੇ ਆਇਆ ਪਿਛਲੇ ਕਈ ਸਾਲਾਂ ਤੋਂ ਅਸੀਂ ਵੀ ਕਹਿ ਰਹੇ ਹਾਂ ਕਿ ਐਨਐਨ ਸਿਟੀਜ਼ਨਸ਼ਿਪ ਦਿੱਤੀ ਜਾਏ ਤੋ ਅਸੀਂ ਪਾਰਲੀਮੈਂਟ ਸੀਏ ਦਾ ਸਪੋਰਟ ਵੀ ਕੀਤੀ ਹੈ ਇਸ ਕਰਕੇ ਕੀਤੀ ਸੀ ਕਿ ਜਿਹੜੇ ਆਪਣੇ ਮਿਨੋਰਟੀਜ਼ ਉਥੇ ਰਹਿ ਗਈਆਂ ਜਿਹੜੀਆਂ ਪ੍ਰੋਸੀਕਿਊਟਡ ਹੈ ਜਿਨ੍ਹਾਂ ਨੂੰ ਤੰਗ ਕੀਤਾ ਜਾ ਰਿਹਾ ਹੈ ਘੱਟੋ ਘੱਟ ਆਪਣਾ ਦੇਸ਼ ਕਿਉਂਕਿ ਉਹ ਵੱਡਾ ਇੱਕ ਵਿਦੇਸ਼ ਹੁੰਦਾ ਸੀ ਤੋ ਇਸ ਕਰਕੇ ਜਿਹੜੀ ਇਹ ਵੀ ਸੋਚ ਹੈ ਬੜੀ ਐਂਟੀ ਪੰਜਾਬ ਐਂਟੀ ਸਿੱਖ ਸੋਚ ਪਹਿਲੇ ਤੋਂ ਹੀ ਪਤਾ ਸੀ ਮੈਂ ਕਿ ਕੇਜਰੀਵਾਲ ਦੀ ਹੈ ਤੇ ਹੌਲੀ ਹੌਲੀ ਉਹ ਚੀਜ਼ਾਂ ਬਾਹਰ ਨਿਕਲ ਰਹੀਆਂ ਸੁਭਾਸ਼ ਚੇਤੀ ਨਾਲ ਚੌਟਦੀ ਗੱਲ ਜੇ ਬਾਕੀ ਪਾਰਟੀਆਂ ਦੀ ਲਿਸਟ ਆ ਰਹੀ ਹੈ ਉਮੀਦਵਾਰਾਂ ਦੀ ਸ਼ੋਨੀ ਕਾਲੀਦਾ ਦੀ ਲਿਸਟ ਅੱਜ ਆਏਗੀ ਕਿਉਂਕਿ ਗਠਜੰਬੰਦਨ ਦੀ ਗੱਲ ਚੱਲ ਰਹੀ ਹੈ ਹਲੇ ਸਾਡਾ ਤਾਂ ਅਸੀਂ ਤਾਂ 13 ਦੀ 13 ਸੀਟਾਂ ਲੜ ਰਹੇ ਹਾਂ ਤੁਹਾਨੂੰ ਯਾਦ ਵੀ ਆਪ ਵੀ ਦੇਖਿਆ ਮੈਂ ਤਾਂ ਮੇਰਾ ਸਾਡੀ ਕੈਂਪੇਨ ਤਾਂ ਸ਼ੁਰੂ ਹੈ ਪੰਜਾਬ ਬਚਾਓ ਮੋਰਚਾ ਜਿਹੜਾ ਯਾਤਰਾ ਕਰੀ ਮੈਂ ਧੰਨਵਾਦ ਕਰਦਾ ਸੰਗਤ ਦਾ ਪੰਜਾਬ ਦੀ ਲੋਕਾਂ ਦਾ ਜਿਹੜਾ ਇੰਨਾ ਪਿਆਰ ਦੇ ਰਿਹਾ ਤੁਸੀਂ ਰੋਜ਼ ਦੇਖੋ ਐ ਜੀ ਇਹ ਜਾਂ ਪਿਆਰ ਇਹ ਜਾਂ ਜੋਸ਼ ਮੈਂ ਆਪਣੇ 25 ਸਾਲ ਦੇ ਇਤਿਹਾਸ 'ਚ ਨਹੀਂ ਦੇਖਿਆ ਜਿਵੇਂ ਅੱਜ ਮਿਲ ਰਿਹਾ ਕਿਉਂ ਸਾਰੇ ਪੰਜਾਬੀਆਂ ਨੇ ਦੇ ਕੌਮ ਨੇ ਪੰਥ ਨੇ ਰਿਅਲਾਈਜ਼ ਕੀਤਾ ਹੈ ਕਿ ਜੋ ਕੁਝ ਵੀ ਬਣਿਆ ਪੰਜਾਬ ਜਾਂ ਅਕਾਲੀ ਦਲ ਦੀ ਸਰਕਾਰਾਂ ਨੇ ਬਣਾਇਆ ਹੈ ਅਕਾਲੀ ਦਲ ਨੇ ਹੀ ਪੰਜਾਬ ਨੂੰ ਬਿਲਡ ਕੀਤਾ ਹੈ ਆ ਜਿੰਨੇ ਦਿੱਲੀ ਵਾਲੀਆਂ ਪਾਰਟੀਆਂ ਆ ਉਹ ਆਉਂਦੀਆਂ ਸੀ ਲੁੱਟਦੀਆਂ ਸੀ ਤੇ ਲੁੱਟ ਕੇ ਬਾਹਰ ਚਲੇ ਜਾਂਦੀਆਂ ਸੀ ਇੱਕ ਵੀ ਨਿਸ਼ਾਨੀ ਤੁਸੀਂ মিডিਆ ਵਾਲੇ ਬੈਠਿਓ ਇੱਕ ਵੀ ਐਗਜ਼ਾਮਪਲ ਕਿਸੇ ਕੋਈ ਪ੍ਰੋਜੈਕਟ ਦਾ ਕੋਈ ਡਿਵੈਲਪਮੈਂਟ ਦਾ ਕਿਸੇ ਚੀਜ਼ ਦਾ ਕੋਈ ਸਕੀਮ ਦਾ ਤੁਸੀਂ ਨਾ ਕਾਂਗਰਸ ਦੇ ਨਾਂ ਐਗਜ਼ਾਮਪਲ ਦੇ ਸਕਦੇ ਹੋ ਝਾੜੂ ਵਾਲੇ ਦਾ ਕੀ ਦੱਸਣਾ ਹਾਂਜੀ ਚੱਕ ਜਾਣਾ ਕਰ ਲਿਆ ਹਾਂਜੀ ਸ਼ੇਰੀ ਕੋਲੇ ਕੇ ਅੱਜ ਵੀ ਵੀ ਪੇਜ ਫਸਾ ਹੋਇਆ ਹੈ ਯਾਰ ਥੋਨੂੰ ਕੀ ਟੈਨਸ਼ਨ ਹੈ ਮੈਂ ਤਾਂ ਆਪ ਹੈਰਾਨ ਆ ਕਹਿੰਦੇ ਜੀ 3 ਵਜੇ 13 ਤਰੀਕ ਨੂੰ 3 ਵਜੇ ਮੀਟਿੰਗ ਹੋਣੀ ਹੈ 14 ਤਰੀਕ ਨੂੰ 5 ਵਜੇ ਹੋਣੀ ਹੈ ਮੈਂ ਉੱਥੇ ਹੁਣ ਕਿਤੇ ਯਾਤਰਾ 'ਚ ਹੁਣਾ ਤੁਸੀਂ ਆਪਣਾ ਮੀਡੀਆ ਦੇਖ ਲਓ ਜਾਂ ਪੀਡੀਸੀ ਚੈਨਲ ਦੇਖ ਲਿਆ ਕਰੋ ਮੈਂ ਕਿੱਥੇ ਆ ਤੁਹਾਨੂੰ ਪਤਾ ਹੀ ਲੱਗੇ ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਪੰਜਾਬ ਦੇ ਅੰਦਰ ਯਾਤਰਾ ਕਰ ਰਿਹਾ ਹਾਂ ਹੁਣ ਵੀ ਮੈਂ ਤੁਹਾਨੂੰ ਦੱਸਦਾ ਇਹਦੇ ਬਾਅਦ ਜਲੰਧਰ ਜਾਣਾ ਜਲੰਧਰ ਦੇ ਬਾਅਦ ਮੈਂ ਪਿੰਡ ਬਾਦਲ ਜਾਣਾ ਚੈੱਕ ਕਰ ਲਿਓ ਰਾਤ ਨੂੰ ਤੇ ਉਹਦੇ ਬਾਅਦ ਸਵੇਰੇ ਸਾਡੀ ਤਸਕੀ ਹੈ মিডিਆ ਜਾਦਾ ਇਹਨੂੰ ਬਿਲਡ ਕਰ ਰਿਹਾ ਨਾ ਨਾ ਮੈਨੂੰ ਨਾ ਨਾ ਮੈਨੂੰ ਪਤਾ ਹੈ ਨਾ ਭਾਜਪਾ ਵਾਲਿਆਂ ਨੂੰ ਪਤਾ ਜਾਂ ਕਿਸੇ ਨੂੰ ਪਤਾ ਹੈ ਅਸੀਂ ਸੋਸ਼ਲ ਮੀਡੀਆ মিডিਆ ਹੁਣ ਇੰਨੇ ਵਜੇ ਕੱਲ ਹੋਊਗੀ ਪਰਸੋਂ ਹੋਊਗੀ 8:5 ਹੋਗੀ ਅਸੀਂ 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 ਐਟ ਦ ਮੂਮੈਂਟ ਅਸੀਂ 13 ਦੀਆਂ 13 ਸੀਟਾਂ ਲੜ ਰਹੇ ਹਾਂ ਐਟ ਦੀ ਮੋਮੈਂਟ ਮਤਲਬ ਹੈ ਸਾਡੀ ਐਲਾਈਅੰਸ ਬੀਐਸਪੀ ਨਾਲ ਸੀ ਅਸੀਂ ਤਾਂ ਤੋੜੀ ਨਹੀਂ ਨਾ ਰੂਲਿੰਗ ਨੋ ਆਈ ਐਮ ਨੋਟ ਰੂਲਿੰਗ ਸਾਡੀ ਪ੍ਰੈਜ਼ੈਂਟ ਮੈਂ ਉਹੀ ਕਹਿ ਰਿਹਾ ਨਹੀਂ ਸਾਡੀ ਸਾਡੀ ਐਲਾਈਅੰਸ ਸੀਪੀਏ ਸੀਪੀਐ ਪੰਜਾਬ ਫਰੰਟ ਵੀ ਬਣ ਰਿਹਾ ਜਿਹੜਾ ਮੈਂ ਤੁਹਾਨੂੰ ਅੱਜ ਕੱਲ ਕਰ ਰਿਹਾ ਉਹ ਵੀ ਲੋਕੀ ਸਾਨੂੰ ਅਪਰੋਚ ਕਰ ਰਿਹਾ ਅਸੀਂ ਤਾਂ ਜਿਹੜੇ ਪੰਜਾਬ ਨੂੰ ਬਚਾਉਣ ਵਾਸਤੇ ਜਿਹੜੀਆਂ ਲਾਈਕ ਮੈਂਡਡ ਪਾਰਟੀਆਂ ਐ ਜਿਹੜੀਆਂ ਇਕੱਠੀਆਂ ਹੋ ਸਕਦੀਆਂ ਸਾਡੇ ਪੰਜਾਬ ਨੂੰ ਬਚਾਉਣ ਵਾਸਤੇ ਅਸੀਂ ਮੋਸਟਵਲ ਕਮ ਐਕਸੈਪਟ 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 ਐਂ ਦੇਖ ਰਿਹਾ ਜਿਵੇਂ ਕੋਈ ਸਿੱਕਾ ਸਿੱਕਾ ਕਾਂਗਰਸ ਨਾਲ ਤਾਂ ਜਾਣ ਨਹੀਂ ਸਕਦੇ ਝਾੜੂ ਵਾਲਿਆਂ ਨਾਲ ਤਾਂ ਜਾਣ ਨਹੀਂ ਸਕਦੇ ਬਾਕੀ ਅਸੀਂ ਬੀਐਸਪੀ ਸੀਪੀਏ ਸੀਪੀਐਮ ਸਾਰਿਆਂ ਨਾਲ ਅਸੀਂ ਗੱਲ ਕਰ ਰਹੇ ਹਾਂ ਅਜੇ ਹੋਇਆ ਨਹੀਂ ਨਾ ਹਲੇ ਮੈਂ ਸੀਪੀਏ ਸੀਪੀਐਮ ਕੋਪਰਾ ਅਸੀਂ ਦੇਖਣਾ ਅਸੀਂ ਦੇਖਣਾ ਪੈਣਾ ਕਿ ਉਹ ਕਿੰਨਾ ਕਰ ਸਕਦੇ ਸਾਡੇ ਵਾਸਤੇ ਤਾਂ ਸਾਰੇ ਆਈ ਥਿੰਕ ਨੋ ਪਾਉਣਾ ਪੁੱਟ देयर इज नो ਪਾਉਣਾ ਪੁੱਟਿੰਗ ਹਾਂਜੀ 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 ਦੇਖਣ ਨੂੰ ਮਿਲੇ ਮੁੱਖ ਮੰਤਰੀ ਹੋ ਰਹੇ ਆ ਜਾਂ ਐਗੋਗੇਸ ਬੀਚ ਟਕਰਾ ਰਹੇ ਕਿਵੇਂ ਦੇਖਦੇ ਸਾਰ ਇਹ ਸ਼ਰਮ ਆਉਂਦੀ ਹੈ ਕਹਿੰਦੇ ਉਹ ਸਾਡਾ ਮੁੱਖ ਮੰਤਰੀ ਹੈ ਸ਼ਰਮ ਆਉਂਦੀ ਹੈ ਕੌਮ ਨੂੰ ਹੁਣ ਅਸੀਂ ਜੇ ਬਾਹਰਲੇ ਸੂਬੇ ਜਾਈਏ ਤੇ ਲੋਕੀ ਹੱਸਦੇ ਆ ਤੁਹਾਡਾ ਆ ਮੁੱਖ ਮੰਤਰੀ ਹੈ ਮੈਂ ਤਾਂ ਬੀਬੀ ਨੂੰ ਕਿਹਾ ਉਹ ਕੀ ਕਹਿੰਦਾ ਤੁਸੀਂ ਉਹ ਨਸਲ ਦੇ ਚੈੱਕ ਕਰਾਓ ਮੈਨੂੰ ਲੱਗਦਾ ਨਸਲੀ ਹੈ ਨਹੀਂ ਮੁੱਖ ਮੰਤਰੀ ਦੀ ਤੋ ਇਸ ਕਰਕੇ ਚੈੱਕ ਕਰਕੇ ਪੰਜਾਬੀਆਂ ਨਾਲ ਠੱਗੀ ਹੋਈ ਹੈ ਪੰਜਾਬੀਆਂ ਨਾਲ ਠੱਗੀ ਹੋਈ ਹੈ ਮੁੱਖ ਮੰਤਰੀ ਕਹਿੰਦੇ ਲਾਇਕ ਨਹੀਂ ਹੈ ਮੈਂ ਤੁਹਾਨੂੰ ਆਦ ਕਰਦਾ ਬੀਬੀ ਦਾ ਜਿਨ੍ਹਾਂ ਨੇ ਦੇਖੋ ਸਾਰੀ ਪਾਰਟੀ ਨੂੰ ਇਕੱਠਾ ਕਰ ਦਿੱਤਾ ਸਾਰੇ ਪਰਿਵਾਰਾਂ ਨੂੰ ਇਕੱਠੇ ਕਰ ਦਿੱਤਾ ਸਾਡਾ ਪਰਿਵਾਰ ਹੁਣ ਇੱਕ ਹੈ ਸਾਡਾ ਇੱਕ ਨਿਸ਼ਾਨਾ ਹੈ ਪੰਜਾਬ ਨੂੰ ਬਚਾਉਣਾ ਥੈਂਕ ਯੂ